ਸੋਸ਼ਲ ਮੀਡੀਆ ਤੇ ਬਹੁਤ ਜ਼ਿਆਦਾ ਚਰਚਾ ਦੇ ਵਿੱਚ ਰਹਿਣ ਵਾਲਾ ਤੇ ਵਿਵਾਦਿਤ ਸ਼ਖਸ ਪਾਨਾ ਸਿੱਧੂ ਹੁਣ ਆਮ ਆਦਮੀ ਪਾਰਟੀ ਸਰਕਾਰ ਨੂੰ ਸਿੱਧਾ ਹੋ ਗਿਆ ਕਿਸਾਨਾਂ ਨੂੰ ਆ ਰਹੀਆਂ ਮੁਸ਼ਕਲਾਂ ਤੇ ਕਣਕ ਚੁੱਕਣ ਨੂੰ ਲੈ ਕੇ ਸਰਕਾਰ ਤੇ ਮੰਤਰੀ ਮੀਤ ਹਰ ਦੁਆਲੇ ਹੋ ਗਿਆ ਪਾਨਾ ਸਿੱਧੂ ਉਸਨੇ ਕਿਹਾ ਕਿ ਸਰਕਾਰ ਬੇਵਕੂਫ ਬਣਾ ਰਹੀ ਹੈ ਸਰਕਾਰ ਨੂੰ ਬੇਵਕੂਫ ਚੰਗੀ ਤਰ੍ਹਾਂ ਬਣਾਉਣਾ ਆਉਂਦਾ ਹੈ ਦਰਅਸਲ ਪਾਨਾ ਸਿੱਧੂ ਆਪਣੇ ਪਿੰਡ ਕੋੜ ਦੁਨਾਂ ਦੀ ਮੰਡੀ ਤੇ ਵਿੱਚ ਲਾਈਵ ਹੋ ਗਿਆ ਉੱਥੋਂ ਵੀਡੀਓ ਬਣਾ ਕੇ ਕਿਸਾਨਾਂ ਤੇ ਮਜ਼ਦੂਰਾਂ ਨੂੰ ਨਾਲ ਲੈ ਕੇ ਖੜਾ ਸੀ ਤੇ ਉਹਨਾਂ ਨੂੰ ਆ ਰਹੀਆਂ ਸਮੱਸਿਆਵਾਂ ਬਾਰੇ ਦੱਸ ਕੇ ਸਰਕਾਰ ਨੂੰ ਖਰੀਆਂ-ਖਰੀਆਂ ਸੁਣਾਉਂਦਾ ਨਜ਼ਰ ਆਇਆ ਉਹਨਾਂ ਨੇ ਕਿਹਾ ਕਿ ਮੰਡੀਆਂ 'ਚ ਕਿਸਾਨ ਰੋਲ ਰਿਹਾ ਤੇ ਸੀਐਮ ਮਾਨ ਤੇ ਮੰਤਰੀ ਮੀਤ ਹੈਰ ਦੂਜੇ ਰਾਜਾਂ ਵਿੱਚ ਜਾ ਕੇ ਐਵੇਂ ਗੁਣਗਾਨ ਕਰੀ ਜਾਂਦੇ ਕਿ ਅਸੀਂ ਕਣਕਾਂ ਨੂੰ ਰੋਲਰ ਨਹੀਂ ਦੇ ਰਹੇ ਅਸੀਂ ਕਿਸਾਨਾਂ ਦਾ ਸਾਥ ਦੇ ਰਹੇ ਹਾਂ ਪਾਨਾ ਸਿੱਧੂ ਨੂੰ ਇਹ ਤਾਂ ਕਹਿ ਦਿੱਤਾ ਕਿ ਅਸੀਂ ਮੀਤ ਹੈਰ ਦਾ ਰੱਜ ਕੇ ਵਿਰੋਧ ਕਰਾਂਗੇ ਇਲਾ ਵੜਾ ਨਹੀਂ ਦਵਾਗੇ ਹੋਰ ਕੀ ਕੁਝ ਕਿਹਾ ਉਹਨਾਂ ਨੇ ਆ ਉਸ ਸੁਣ ਤੇ ਆ ਪੰਜਾਬ ਸਰਕਾਰ ਮਰਦਾਬਾ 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 ਮੰਡਿਆ ਚ ਰੋਲਣ ਵਾਲੀ ਸਰਕਾਰ ਮਰਦਾਬਾ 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 ਪੰਜਾਬ ਦਾ ਮੁੱਖ ਮੰਤਰੀ ਰੋਜ਼ ਜਾ ਕੇ ਗਜਰਾਤ ਦੇ ਵਿੱਚ ਜਾ ਕੇ ਕਹੀ ਜਾਂਦਾ ਮੈਂ ਕਿਸਾਨਾਂ ਦੇ ਕਣ ਇੱਕ ਦਿਨ ਨਹੀਂ ਮੰਡੀ ਦੇ ਵਿੱਚ ਰਹਿਣ ਦਿੰਦਾ ਆ ਦੇਖ ਲੋ ਅੱਜ 15-15 ਦਿਨ ਹੋ ਗਏ ਵੀ ਜੇਕਰ ਸਰਕਾਰ ਮਸਲਾ ਹੱਲ ਨਹੀਂ ਕਰਦੀ ਤਾਂ ਜਿਹੜਾ ਬਠਿੰਡਾ ਚੰਡੀਗੜ੍ਹ ਰੋਡ ਹੈ ਕੱਲ ਨੂੰ ਉਹ ਰੋਡ ਬੰਦ ਕਰਾਂਗੇ ਸਾਡੇ ਕੋਲੇ ਆਪ ਦਾ ਇਹ ਮੀਤ ਹੈ ਜਿਹੜਾ ਕੈਬਨਿਟ ਮੰਤਰੀ ਬਣਿਆ ਹੋਇਆ ਹੈ ਜਿੱਥੇ ਵੀ ਜਾਊ ਅਸੀਂ ਡਟ ਕੇ ਦਾ ਵਿਰੋਧ ਕਰਾਂਗੇ ਤਣ ਤਣ ਚਾਰ ਚਾਰ ਵਾਰੀ ਬੋਰੀਆਂ ਦੀ ਬੋਰੀਆਂ ਦੀ ਚੱਕ ਧਰ ਕਰਨੀ ਪੈਂਦੀ ਆ ਇਹ ਸਾਰੇ ਮਜ਼ਦੂਰ ਭਰਾਵਾਂ ਦਾ ਹਾਲਾਤ ਨੇ ਕਿ ਤੁਹਾਨੂੰ ਕਿਹਨੇ ਦਿਲੋਗੇ 16 16 ਤਰੀਕ ਦਾ ਸਾਡਾ ਰਿਸਟਰ ਦੇਖੋ ਕਾਪੀ ਦੇਖ ਲਓ ਜਿਹੜੇ ਇਹ ਦੇਵਰ ਇਹਨਾਂ ਨੂੰ ਉਹੀ ਮਿਲ ਰਹੀ ਆ ਵੀ ਪਰ ਜਿਹੜੇ ਬੋਰੀਆਂ ਨੂੰ ਚਰਕਾ ਕੇ ਧਰਾ ਧਰਾ ਕੇ ਉਹ ਤਣ ਤਣ ਵਾਰੀ ਉਹਨਾਂ ਦੀ ਢੂਆਂ ਕੋਡੀਆਂ ਕਰਤੀਆਂ ਭਵਾਂਤਮਨ ਕਹਿੰਦਾ ਸੀ ਇੱਕ ਦਿਨ ਚ ਕਣਕ ਚੱਕਦੇ ਨੇ ਉਹ ਚੱਕ ਰਿਹਾ ਕਿ ਨਹੀਂ ਚੱਕ ਰਿਹਾ ਨਹੀਂ ਚੱਕ ਰਹੇ ਕਿ ਟ੍ਰਾਲੀ ਤੋਂ ਨਹੀਂ ਦੀ ਇਸ ਤਰ੍ਹਾਂ ਭਰੀ ਜਾਂਦੇ ਆ ਨਹੀਂ ਕੋਈ ਨਹੀਂ ਖਿੱਚਦਾ ਉਸ ਵਾਰ ਚੇਅਰਮੈਨ ਵੀ ਫੋਨ ਚ ਕਨੋਟ ਗਿਆ ਰਾਮਪੀਰ ਸਮੰਨਾ ਬਰਨਾਲੇ ਵਾਲਾ 10 ਫੋਨ ਲਾ ਲਿਆ ਉਹਨੂੰ ਮੈਂ ਮੈਂ ਕਰਦਾ ਮੈਂ ਖਿੱਚਦਾ ਕੋਈ ਨਹੀਂ ਖਿੱਚਦਾ ਮੈਨੂੰ ਉਹ ਮੀਟਰ ਕਰਨਾ ਹੈ ਕਿਉਂਕਿ ਮੈਨੂੰ ਫੜਾਵਾ ਮੈਂ 30 ਮਿੰਟ ਦਾ ਸੈਟ ਹੈ ਕਰਕੇ ਲੈ ਆ ਦੂੰਗਾ ਕਿੰਨੇ ਟੈਂਪਰੇਚਰ ਤੇ ਸੈਟ ਕਰਨਾ ਇੱਥੇ ਜਾਉਂ ਉਰ ਇੱਥੇ ਕਰਕੇ ਲੈ ਆ ਦੂੰਗਾ ਕਿੰਨੋਂ ਦਾ ਕਾਰਨ ਇਹ ਆ ਵੀ ਕਿਸਾਨ ਰੁਲਣ ਰੁਲ ਕੇ ਜੜੀਆਂ ਕਿ ਕਣਕ ਆਪਣੀ ਸੈਲੋਆਂ ਦੇ ਵਿੱਚ ਲੈ ਕੇ ਜਾਣ ਅਡਾਨੀਆਂ ਅਡਵਾਨੀਆਂ ਦੇ ਲੈ ਕੇ ਜਾਣ ਇਹ ਬਿਲਕੁਲ ਮੰਡੀ ਕਰਨ ਖਤਮ ਕਰਨ ਦਾ ਚਾਲਾ ਗਵਰਨਮੈਂਟ ਦੀ हां जी जिन्ने ਵੀ ਮੇਰੇ ਪੰਜਾਬੀ ਮੇਰੇ ਭੈਣ ਭਰਾ ਸਾਡੀ ਆਵਾਜ਼ ਨੂੰ ਸੁਣ ਰਹੇ ਨੇਗੇ ਅਸੀਂ ਪੂਰੇ ਪੰਜਾਬ ਤੱਕ ਇਹ ਜਿਹੜੀ ਆਵਾਜ਼ ਲੈ ਕੇ ਜਾਣਾ ਚਾਹੁੰਦੇ ਆ ਕਿ ਜਿਹੜੀ ਭਗਮਾਨਤਮਾਨ ਦੀ ਸਰਕਾਰ ਇਹ ਗੱਲ ਕਰ ਰਹੀ ਹੈ ਵਾਅਦੇ ਕਰ ਰਿਆ ਪੰਜਾਬ ਦਾ ਮੁੱਖ ਮੰਤਰੀ ਹਰ ਰੋਜ਼ ਚੈਨਲਾਂ ਦੇ ਉੱਪਰ ਕਿ ਜਿਹੜੇ ਕਿਸਾਨਾਂ ਦਾ ਮੈਂ ਦਾਣਾ ਦਾਣਾ ਜਦੋਂ ਟਰਾਲੀ ਲੈਂਦੀ ਆ ਉਹਦੀ ਚੱਕ ਦਿੰਨਾ ਇਹਦੀ ਸੱਚਾਈ ਕੀ ਹੈ ਇਹਦੀ ਸੱਚਾਈ ਮੈਂ ਆਪਣੇ ਪਿੰਡ ਕੋੜਦਣਾ ਦੀ ਮੰਡੀ ਦੇ ਵਿੱਚ ਖੜਾ ਹਾਂ ਕਣਕ ਆਈ ਨੂੰ 16 ਤਰੀਕ ਤੋਂ ਜਿਹੜੀ ਕਣਕ ਇੱਥੇ 15 ਤੋਂ ਲੈ ਕੇ 16 ਤਰੀਕ ਤੱਕ ਦੇ ਸਾਡੇ ਜਿਹੜੇ ਕਿਸਾਨ ਆ ਕਣਕ ਲਈ ਮੰਡੀਆਂ ਦੇ ਵਿੱਚ ਬੈਠੇ ਨੇਗੇ ਸਚਾਈ ਇਹ ਆ ਕਿ ਗਰਾਊਂਡ ਦੀ ਇੱਥੇ ਆ ਕੇ ਕੋਈ ਬੋਲੀ ਲਾਉਣ ਨੂੰ ਤਿਆਰ ਨਹੀਂ ਜੇਕਰ ਬੋਲੀ ਲਾਉਂਦੇ ਨੇ ਘੇਟੇਰੀ ਨੂੰ ਬੋਲੀ ਲਾ ਕੇ ਜਾਂਦੇ ਨੇ ਤਾਂ ਉਹ ਮਸ਼ੀਨ ਜੀ ਕੱਢ ਕੇ ਖੜ ਜਾਂਦੇ ਨੇ ਮੌਕਚਰ ਵਾਲੀ ਉਹ ਕਹਿੰਦੇ ਨੇ ਆ ਦੇਖੋ ਮੌਕਚਰ ਨੂੰ ਇਹ ਕਿਹੜਾ ਝੋਨਾ ਬਾਈ ਹੁਣ ਅੱਜ ਦਾ ਅੱਜ ਦਾ ਜਿਹੜਾ ਆ ਜਿਹੜਾ ਮੌਸਮ ਹੁੰਦਾ ਇਹ ਮੌਸਮ ਕਿੰਨਾ ਰੁੱਖਾ ਮੌਸਮ ਹੁੰਦਾ ਜਾਂ ਫਿਰ ਉਪਰੋਂ ਚਲਾ ਉਪਰੋਂ ਜਿਹੜੀ ਬਾਰਿਸ਼ ਪਈ ਉਹਦਾ ਵੱਖਰੀ ਗੱਲ ਆ ਵੀ ਅੱਜ ਕੱਲ ਤਾਂ ਬੰਦੇ ਸੁੱਕੀ ਜਾਂਦੇ ਨੇਗੇ ਵੀ ਕਣਕ ਨੂੰ ਤੁਸੀਂ ਕਹਿੰਦੇ ਕਣਕ ਨਹੀਂ ਸੁੱਕੀ ਹੈਗੀ ਇਹ ਗਰਾਊਂਡ ਲੈਵਲ ਦੀ ਸੱਚਾਈ ਇਹ ਆ ਪੰਜਾਬ ਦਾ ਮੁੱਖ ਮੰਤਰੀ ਰੋਜ਼ ਜਾ ਕੇ ਗਜ਼ਰਾਤ ਦੇ ਵਿੱਚ ਜਾ ਕੇ ਕਹੀ ਜਾਂਦਾ ਮੈਂ ਕਿਸਾਨਾਂ ਦੀ ਕਣਕ ਇੱਕ ਦਿਨ ਨਹੀਂ ਮੰਡੀ ਦੇ ਵਿੱਚ ਰਹਿਣ ਦਿੰਦਾ ਆਹ ਦੇਖ ਲਓ ਅੱਜ 15-15 ਦਿਨ ਹੋ ਗਏ 10-10 ਦਿਨ ਹੋ ਗਏ ਕਣਕ ਮੰਡੀ ਦੇ ਵਿੱਚ ਰੁਲੀ ਜਾਂਦੀ ਨੂੰ ਕੋਈ ਵੀ ਇੱਥੇ ਆ ਕੇ ਬੋਲੀ ਲਾਉਣ ਨੂੰ ਤਿਆਰ ਨਹੀਂ ਮੈਂ ਸਾਡੇ ਸਾਰੇ ਪਿੰਡ ਦੇ ਪਦਵੰਤ ਤੇ ਸੱਜਣ ਖੜੇ ਨੇ ਵੱਖ-ਵੱਖ ਜੱਜੇਬੰਦੀਆਂ ਦੇ ਆਗੂ ਸਹਿਬਾਨ ਖੜੇ ਨੇਗੇ ਪਰ ਜਿਹੜੀ ਮੇਨ ਗੱਲ ਇਹ ਆ ਅੱਗੇ ਮੈਂ ਸਾਰੀ ਗੱਲ ਕਰਵਾਉਣੀ ਆ ਮੈਂ ਇੱਕੋ ਹੀ ਗੱਲ ਕਹਿ ਦੇਣਾ ਚਾਹੁੰਦਾ ਭਗਮਾਨਤਮਾਨ ਸਰਕਾਰ ਨੂੰ ਖਾਸ ਕਰਕੇ ਇਥੋਂ ਦੇ ਪੰਜਾਬ ਦੇ ਮੁੱਖ ਮੰਤਰੀ ਜਿਹੜਾ ਕੈਬਨਟ ਮੀਤ ਹੈਰ ਜਿਹੜਾ ਚੋਣਾਂ ਲੜ ਰਿਹਾ ਇਥੋਂ ਬਹੁਤ ਸਰਕਾਰ ਨੂੰ ਸਖਤ ਇਤਜ਼ਾਮ ਨਹੀਂ ਸੀ ਦੇ ਦੇਣਾ ਚਾਹੁੰਦੇ ਆ ਜੇਕਰ ਇਹ ਸਾਡਾ ਮਸਲਾ ਪਿੰਡ ਦਾ ਇੱਕ ਜਾਂ ਦੋ ਦਿਨਾਂ ਦੇ ਵਿੱਚ ਮਸਲਾ ਹੱਲ ਨਾ ਕਰਿਆ ਤਾਂ ਮੈਂ ਸਖਤ ਇਹ ਗੱਲ ਕਹਿਣਾ ਕਿ ਅਸੀਂ ਪਿੰਡਾਂ ਦੇ ਵਿੱਚ ਅਸੀਂ ਉਹਨਾਂ ਨੂੰ ਵੋਟਾਂ ਮੰਗਣ ਨਹੀਂ ਬਣ ਦੇਵਾਂਗੇ ਜਿੱਥੇ ਵੀ ਪੰਜਾਬ ਦਾ ਇਹ ਮੀਤ ਹੈਰ ਜਿਹੜਾ ਕੈਬਨਟ ਮੰਤਰੀ ਬਣਿਆ ਹੋਇਆ ਹੈ ਜਿੱਥੇ ਵੀ ਜਾਊ ਅਸੀਂ ਡਟ ਕੇ ਦਾ ਵਿਰੋਧ ਕਰਾਂਗੇ ਅਸੀਂ ਆਪਣੇ ਪਿੰਡ ਦੇ ਵਿੱਚ ਨਹੀਂ ਆਉਣ ਦਿੰਦੇ ਐਵੇਂ ਝੂਠੇ ਵਾਅਦੇ ਝੂਠੇ ਡਰਾਮੇ ਕਰੀਏ ਨੇ ਉਹ ਚੈਨਲਾਂ ਦੇ ਉੱਪਰ ਆ ਕੇ ਆਹ ਸੱਚਾਈ ਕੀ ਆ ਮੈਂ ਸਾਰੀ ਕਿਸਾਨਾਂ ਨੂੰ ਦਿਖਾਉਣਾ ਇਹ ਸਾਰੀ ਕਿਸਾਨ ਸਾਡੇ ਸੱਚਾਈ ਦੱਸਣਗੇ ਐਵੇਂ ਰੋਜ਼ ਗੱਲਾਂ ਕਹੀਏ ਨੇ ਕਿ ਕਣਕ ਨਹੀਂ ਸੀ ਕਾਸ ਦੀ ਮੰਡੀਆਂ 'ਚ ਰੋਲਣ ਦਿੰਦੇ ਸੀ ਆ ਨਹੀਂ ਰੋਲਣ ਦਿੰਦੇ ਕਣਕ ਤਾਂ ਰੁਲੀ ਰਹੀ ਆ ਨਾਲ ਸਾਡੇ ਜਿਹੜੇ ਕਿਸਾਨਾਂ ਦੇ ਨਾਲ ਸਾਡੇ ਮਜ਼ਦੂਰ ਭਰਾ ਵੀ ਉਮਝ ਕਰੂਰ ਰੋੜ ਰਹੇ ਨੇ ਆਹ ਮਜ਼ਦੂਰ ਭਰਾ ਨੇ ਗਾ ਦੇਖੋ ਜਿਹੜੇ ਆਹ ਲਾਈਆਂ ਪਈਆਂ ਨੇ ਗਾ ਧਾਂਗਾਂ ਵੱਡੀਆਂ ਵੱਡੀਆਂ ਲਾਈਆਂ ਪਈਆਂ ਨੇ ਗਾ ਇਹਨੂੰ ਚੱਕਣ ਨੂੰ ਤਿਆਰ ਨਹੀਂ ਹੈਗੇ ਇਹ ਭਰਾ ਸਾਡੇ ਮਜ਼ਦੂਰ ਭਰਾ ਕੀ ਕਰ ਰਹੇ ਨੇ ਕਣ ਇਕੱਠੀ ਕਰਕੇ ਪਤਾਂਗਾ ਲਾਉਂਦੇ ਨੇ ਵੱਡੀਆਂ ਵੱਡੀਆਂ ਜੇ ਟਰੱਕ ਆਉਣ ਇਹ ਥਾਂ ਵਿਲਾ ਹੋਵੇ ਇੱਥੇ ਇਹ ਇਹਨਾਂ ਨੂੰ ਇੱਕ ਵਾਰੀ ਚੱਕਣੀ ਪਵੇ ਕਣ ਕੇ ਤਿੰਨ ਤਿੰਨ ਵਾਰੀ ਬੋਰੀ ਨੂੰ ਚੱਕਣਾ ਪੈਂਦਾ ਤਿੰਨ ਤਿੰਨ ਵਾਰੀ ਬੋਰੀ ਨੂੰ ਚੱਕ ਕੇ ਧਰਨਾ ਪੈਂਦਾ ਪਹਿਲਾਂ ਤਾਂ ਉੱਥੋਂ ਚੱਕਦੇ ਨੇ ਫਿਰ ਇੱਥੇ ਲਿਆਉਂਦੇ ਨੇ ਫਿਰ ਟਰੱਕਾਂ ਦੇ ਵਿੱਚ ਲਾ ਦਿੰਦੇ ਨੇ ਤਣ ਤਣ ਚਾਰ ਚਾਰ ਵਾਰੀ ਬੋਲਿਆ ਬੋਰੀਆਂ ਦੀ ਚੱਕ ਧਾਰ ਕਰਨੀ ਪੈਂਦੀ ਆ ਇਹ ਸਾਰੇ ਮਜ਼ਦੂਰ ਭਰਾਵਾਂ ਦਾ ਹਾਲਾਤ ਨੇਗੇ ਮੈਂ ਕਿਸਾਨਾਂ ਨਾਲ ਵੀ ਗੱਲ ਕਰਾਉਣਾ ਮੈਂ ਮਜ਼ਦੂਰਾਂ ਨਾਲ ਵੀ ਗੱਲ ਕਰਾਉਣਾ ਇਹ ਸਰਕਾਰ ਦੀ ਅਸਲੀ ਜਿਹੜੀ ਸਚਾਈ ਦੇਖ ਲਓ ਵੀ ਗਰਾਊਂਡ ਤੇ ਸਚਾਈ ਸਚਾਈ ਕੀ ਆ ਤੇ ਮੀਡੀਆ ਦੇ ਵਿੱਚ ਸਚਾਈ ਕੀ ਆ ਝੂਠੇ ਡਰਾਮੇ ਕਿਉਂਕਿ ਲੋਕਾਂ ਨੂੰ ਉਹਨਾਂ ਨੂੰ ਬੇਕੂਬ ਬਣਾਉਣਾ ਹੁੰਦਾ ਹਾਂਜੀ ਭਾਈ ਤੁਸੀਂ ਜਿਹੜੀ ਸਾਰੇ ਇੱਕ ਮਿੰਟ ਸਾਰੇ ਸਾਡੇ ਆਪਣੇ ਕਿਸਾਨ ਭਰਾ ਬੈਠੇ ਹੋ ਦੱਸੋ ਵੀ ਤੁਹਾਡੀ ਕਿੰਨੇ ਕਿੰਨੇ ਦਿਨ ਮੰਡੀ ਦੇ ਵਿੱਚ ਬੈਠੇ ਨੂੰ ਹੋਗੇ ਇਹ ਪੰਜਾਬ ਦੇ ਪੂਰੇ ਲੋਕਾਂ ਨੂੰ ਪਤਾ ਲੱਗਣਾ ਚਾਹੀਦਾ ਜਿਹੜਾ ਭਗਵਾਨ ਤਮਨ ਜਿਹੜੀ ਆਮ ਆਦਮੀ ਦੀ ਪਾਰਟੀ ਸਰਕਾਰ ਇਹ ਗੱਲ ਕਹਿੰਦੀ ਆ ਕਿ ਅਸੀਂ ਆਉਣ ਸਾਰ ਜਿਹੜਾ ਦਾਣਾ ਦਾਣਾ ਚੱਕ ਦੇਣਾ ਹਾਂਜੀ ਸੋਨੂੰ ਕਿੰਨੇ ਦਿਨ ਹੋ ਗਏ 16 16 ਤਰੀਕ ਦਾ ਸਾਡਾ ਰਿਸਟਰ ਦੇਖ ਲਓ ਕਾਪੀ ਦੇਖ ਲਓ ਜਿਹੜੇ ਇਹ ਸਾਡੇ ਮਜ਼ਦੂਰ ਕੋਲੇ ਲਿਖਿਆ ਹੋਇਆ 16 ਤਰੀਕ ਦੀ ਸਾਡੀ ਕਣਕ ਆਈ ਹੋਈ ਹੈ ਤੇ ਉਦੋਂ ਜੇ ਇਹ ਸਾਡਾ ਇੱਕ ਵੀ ਪਰਸੈਂਟ ਕੋਈ ਗੱਲ ਗਲਤ ਹੋਈ ਤਾਂ ਕਣਕ ਚੱਕ ਕੇ ਘਰੋਂ ਜਾਣ ਨੂੰ ਤਿਆਰ ਆ ਪਰ ਇਹ ਇਹ ਜਿਹੜਾ ਸਾਡਾ ਇਨਸਪੈਕਟਰ ਹੁੰਦਾ ਕਹਿੰਦਾ ਵੀ ਮੈਂ ਬਖਤਰ ਮੀਟਰ ਕਣਕੀ ਕੰਮਣ ਹੋਈ ਜਾਂਦਾ ਉਹ ਸਾਡੇ ਸਾਰੇ ਕਿਸਾਨਾਂ ਦੇ ਦੂਜੀ ਗੱਲ ਸਾਡੇ ਮੰਡੀ ਚ ਬਥਾਂ ਐ ਨਹੀਂ ਲਾਉਣ ਨੂੰ ਆ ਚੱਠੇ ਰਾਈ ਜਨ ਤਿੰਨ ਤਨ ਵਾਰੀ ਮਜ਼ਦੂਰ ਭਰਾਏ ਲਾਉਂਦੇ ਨੇ ਪਹਿਲਾਂ ਬੋਰੀ ਭਰਦੇ ਨੇ ਫਿਰ ਇੱਥੇ ਨੂੰ ਫਿਰ ਟਰੱਕ ਚ ਲਾਉਂਦੇ ਨੇ ਵੇ ਦੱਸੋ ਅਸੀਂ ਲਾਈਏ ਕਿੱਥੇ ਵੀ ਗਣ ਕੇ ਵੇ ਸੜਕ ਤੇ ਲਾ ਦੀਏ ਸੀ ਇਹ ਜਿਹੜਾ ਇਹ ਸਾਡੇ ਜਿਹੜਾ ਕਿੰਨੇ ਦਿਨਾਂ ਤੋਂ ਥੋੜੀ ਬਈ ਕਣਕ ਹੋਰ ਕਿਦੀ ਕਿਦੀ ਕਿੰਨੇ ਦਿਨਾਂ ਦੀ ਪਈਆ ਮੜਾਇਆ ਇਧਰ ਆ ਕੇ ਦੱਸੋ ਕਰਾਂ ਦੱਸੋ ਕਰਾ ਕਿਦੀ ਕਿਦੀ ਪਈਆ ਤੇਰੀ ਕਿਦੇ ਕਿਦੇ ਪਈਆ ਨਾ ਮੜਾ ਬੋਲਿਆ ਕਰੋ ਯਾਰਾਂ ਹਾਂ ਹਾਂ ਪ੍ਰਧਾਨ ਹਾਂ ਲੱਗਿਆ ਉਹ ਗੱਲ ਆ ਲੱਕੁਰ ਕਦੇ 16 ਤਰੀਕ ਨੂੰ ਆਈ ਸੀਗੀ 16 ਤਰੀਕ ਨੂੰ ਜਿਹੜੀ ਕਣਕ ਆਈ ਪਈ ਸੀ ਆ ਮਾੜਾ ਮਜ਼ਦੂਰ ਵੀ ਆਓ ਸਾਡੇ ਭਰਾ ਜਿਹੜੇ ਧਾਂਗਾ ਲਾਈਆਂ ਨੇ ਗਿਆ ਬਾਈ ਯਾਰ ਤੁਸੀਂ ਮਜ਼ਦੂਰਾਂ ਨੂੰ ਲੈ ਜਾਓ ਛੋਡੀ ਕੀ ਸਮੱਸਿਆ ਦੱਸ ਆ ਸਾਡਾ ਛੱਡੀ ਆਈ ਹੀ ਆ ਬਾਈ ਯਾਰ ਆ ਲਾਉਣਿਆਂ ਨਾਲ ਇਹਦੇ ਨਾਲ ਹੀ ਕੁਝ ਮਿਲਦਾ ਜਰਾ ਹਾਂ ਨਾਲੇ ਭਰਦੇ ਆ ਲੇਬਰ ਜਿਹੜੀ ਇਹਨਾਂ ਦੀ ਸਮੱਸਿਆ ਹੈ ਆ ਵੀ ਲੇਬਰ ਇਹਨਾਂ ਨੂੰ ਉਹੀ ਮੜ ਰਹੀ ਆ ਵੀ ਪਰ ਜਿਹੜੀਆਂ ਬੋਰੀਆਂ ਨੂੰ ਚਰਕਾ ਕੇ ਧਰਾ ਧਰਾ ਕੇ ਨੋ ਤਿੰਨ ਤਿੰਨ ਵਾਰ ਇਹਨਾਂ ਦੇ ਢੂਆਂ ਕੋਡੀਆਂ ਕਰਤੀਆਂ ਲੇਬਰ ਇਹਨਾਂ ਨੂੰ ਹੀ ਮੜ ਰਹੀ ਆ ਹਾਂਜੀ ਬਾਬਈਆ ਥਾਂ ਕਰਕੇ ਕਰਦੇ ਆ ਇੱਕ ਤਾਂ ਥਾਂ ਨਹੀਂ ਹੈਗਾ ਉਧਰ ਲਾਉਣੇ ਸਾਈਡ ਤੇ ਤਾਂ ਕਰਕੇ ਬਲਾਕ ਲਾਉਣੇ ਫਿਰ ਘਰੇ ਢੇਰੀ ਲਾਉਣੇ ਆ ਤੇ ਇਹਦਾ ਵੀ ਨਹੀਂ ਮਿਲਦਾ ਕੁਛ ਨਾਸੀ ਦੀ ਚੱਕੀ ਜਾਂਦੀ ਆ ਅੱਛਾ ਸਾਡੀ ਤਾਂ ਕੀ ਆ ਗਈ ਹੁਣ ਜੇ ਸਾਨੂੰ ਗਾਹਾਂ ਕਹਿਣਗੇ ਅਸੀਂ ਭਰ ਕੇ ਤੋਂ ਅੱਛੇ ਕਰ ਤੇ ਤੋਰਾਗੇ ਇਹਨਾਂ ਨੂੰ ਕਿਉਂ ਬਾਪੂ ਜਿਹੜੀ ਸਰਕਾਰ ਗੱਲ ਕਹਿੰਦੀ ਆ ਭਗਮਾਨਤ ਮਾਨ ਕਹਿੰਦਾ ਅਸੀਂ ਇੱਕ ਦਿਨ ਚ ਕਣਕ ਚੱਕ ਦਿੰਦੇ ਆ ਉਹ ਚੱਕ ਰਿਹਾ ਕਿ ਨਹੀਂ ਚੱਕ ਰਿਹਾ ਨਹੀਂ ਚੱਕ ਰਿਹਾ ਕਿਉਂ ਟਰਾਲੀ ਤੋਂ ਲੈ ਨਹੀਂ ਦਿੱਤਾ ਭਰੀ ਜਾਂਦੇ ਆ ਨਾ ਆ ਦੇਖੋ ਸਾਡੇ ਕਿਸਾਨ ਜਿਹੜੇ ਐਵੇਂ ਮੰਡੀਆਂ ਦੇ ਵਿੱਚ ਰੁਲੀ ਜਾਂਦੇ ਨੇਗੇ ਪਰ ਗੱਲ ਇਹੀ ਆ ਹਾਂਜੀ ਬਾਈ ਮੈਂ ਕੱਲ ਜਿਹੜਾ ਪੰਸਪ ਤੇ ਆਪਾਂ ਗਏ ਮਹਿਗਮਾ ਚੇਅਰਮੈਨ ਨਾਲ ਗੱਲ ਕਰੀ ਸੀ ਉਹ ਕਹਿੰਦਾ ਮੈਂ ਇਹਨੂੰ ਜਿਹੜਾ ਇਹਨਾਂ ਦਾ ਹੈੱਡ ਹੁੰਦਾ ਉਹਨੂੰ ਮੈਂ ਖਿੱਚਦਾ ਕੋਈ ਨਹੀਂ ਖਿੱਚਦਾ ਉਸ ਤੋਂ ਬਾਅਦ ਚੇਅਰਮੈਨ ਵੀ ਫੋਨ ਚੱਕਣਾ ਡ ਗਿਆ ਰਾਮਪੀਰ ਸਮੰਨਾ ਬਰਨਾਲੇ ਵਾਲਾ ਅੱਛਾ 10 ਫੋਨ ਲਾ ਲਏ ਉਹਨੂੰ ਮੈਂ ਮੈਂ ਕਰਦਾ ਮੈਂ ਖਿੱਚਦਾ ਕੋਈ ਨਹੀਂ ਖਿੱਚਦਾ ਅੱਛਾ ਸਿਰਫ ਇਹਨਾਂ ਦੇ ਫੋਕਿਆਂ ਗੱਲ ਮੈਂ ਕਿਹਾ ਬਾਈ ਜਿੱਦਨ ਬੋਟਾਂ ਬੜੇ ਮੰਗਣਾ ਫਿਰ ਦੱਸਾਂਗੇ ਤੁਹਾਨੂੰ ਪਤਾ ਜਮੇ ਕੋਈ ਸੇਧਿਆ ਅੱਜ ਫੋਨ ਲਾਇਆ ਮੈਂ ਅੱਜ ਵੀ ਨਹੀਂ ਚੱਕਿਆ ਇਹ ਕਰਾਏ ਆਪਣਾ ਮਸਲਾ ਸਾਡਾ ਆਪਣਾ ਨਹੀਂ ਹੱਲ ਹੁੰਦਾ ਮੰਡੀ ਵਾਲਾ ਫਿਰ ਤੁਸੀਂ ਵਿਰੋਧ ਕਰੋਗੇ ਸਰਕਾਰ ਦਾ ਅੱਜ ਤਾਂ ਹੁਣ ਤਿਆਰ ਮੈਂ ਸੜਕ ਤੇ ਬੈਠੋ ਮੈਂ ਕਿਹਾ ਸੜਕ ਬੰਦ ਕਰੋ ਕੋਈ ਤੁਰਦੇ ਨਹੀਂਗਾ ਜੁਨੀਆ ਨੂੰ ਕਹਿੰਦੇ ਆ ਜੁਨੀਆ ਨਾਲੇ ਕਹਿੰਦੇ ਨੇ ਅਸੀਂ ਯਾਰ ਕੀ ਕਰੀਏ ਹੁਣ ਮਿੱਠੇ ਸੜਕ ਤੇ ਮੈਂ ਕਿਹਾ ਅੱਛਾ ਸੜਕ ਤੇ ਬੈਠੋ ਨਾ ਮਾਊਚਰ ਮੀਟਰ ਆ ਯਾਰ ਉਹਨੂੰ ਜਿੰਨੇ ਦੇ ਮਾਰਦੀ ਸੈੱਟ ਕਰ ਲਓ ਕੰਪਿਊਟਰਾਂ ਮਸ਼ੀਨਾਂ ਇੰਸਪੈਕਟਰ ਨਾਲ ਗੱਲ ਹੋਈ ਸੀਗੀ ਪ੍ਰਾਈ ਮਾਰ ਦਿਓ ਫਿਰ ਬੈਠੋ ਹਾਂ ਫਿਰ ਉਹਨੂੰ ਗੱਲ ਮਾਫ ਲਓ ਆਪਾਂ ਲੈ ਮੜੀ ਗੱਲ ਕਰ ਲਈ ਇੱਕ ਵਾਰੀ ਆਪਾਂ ਫੋਨ ਤੇ ਗੱਲ ਨਾ ਕਰ ਲਈਏ ਮਾਊਚਰ ਮੀਟਰ ਉਹਨੂੰ ਜਿੰਨੇ ਮਰਜ਼ੀ ਤੇ ਸੈੱਟ ਕਰ ਲਓ ਬਾਈ ਰਿਕ ਜੀ ਬੈਂਕਾਂ ਹਾਈ ਕੋਈਂਦ ਨੇ ਉਹ ਮੀਟਰ ਕਰਨਾ ਹੈ ਕਹੋ ਲੈ ਮੈਨੂੰ ਫੜਾਓ ਮੈਂ ਅੱਧੇ ਘੰਟੇ ਚ ਸੈੱਟ ਕਰਕੇ ਲੈ ਆ ਦੂੰਗਾ ਕਿੰਨੇ ਟੈਂਪਰੇਚਰ ਤੇ ਸੈੱਟ ਕਰਨਾ ਇੱਥੇ ਜਾਊਂ ਉਰ ਇੱਥੇ ਕਰਕੇ ਲੈ ਆ ਦੂੰਗਾ ਕਿੰਨੇ ਤੇ ਕਰਨਾ ਉਹਨੇ ਤੇ ਲੈ ਆ ਦੂੰਗਾ ਇਹਨਾਂ ਦੇ ਆਪਦੇ ਮੌਚਰ ਨੇ ਕੁਛ ਮਰਜ਼ੀ ਕਰ ਲੋ ਲੈ 10 ਮੌਚਰ ਮੀਟਰ ਫੜ ਲੈਣਾ ਆਪਾਂ 10 ਅਜ ਅਲੱਗ-ਅਲੱਗ ਨਾਲੇ ਇੱਕ ਗੱਲ ਤੂੰ ਬੱਕੇ ਪੜਾ ਰਿਖਿਆ ਬੰਦਾ ਮੈਨੂੰ ਇੱਕ ਗੱਲ ਦੱਸ ਵੀ ਜਿਹੜਾ ਝੋਨਾ ਹੁੰਦਾ ਉਹ ਤਾਂ ਵੱਧ ਹੁੰਦੀ ਐ ਸੈੱਲ ਇਹ ਕਣਕੇ ਦਾ ਹੁਣ ਸੁੱਕੀ ਦਾ ਕਣਕਾ ਯਾਰ ਇਹ ਚ ਕੀ ਬਹੁਤ ਬਾਈ ਜੀ ਯਾਰ ਸਾਰੇ ਰਾਲੇ ਮਿਲੇ ਨੇ 24 ਅਕਤੂਬਰ ਦੀ ਕਣਕ ਬੀਜੀ ਹੋਈ ਆ ਮੇਰੀ ਹਾਂ ਵੱਢ ਕੇ ਲਿਆ ਆ ਵੇ 16 ਨੂੰ ਮੈਥੋਂ ਬਾਅਦ ਵਾਲੀਆਂ ਵਿਕੀ ਜਾ ਰਹੀਆਂ ਨੇ ਅੱਛਾ ਇਹ ਕੀ ਹੱਲ ਕਰੀਆਂ ਦੱਸ ਮੈਨੂੰ ਚਲੋ ਕਈ ਵਾਰੀ ਸ਼ਿਵਾਰਸ਼ਪੁਰ ਤੇ ਚਲੇ ਜਾਂਦਾ ਹਾਂ ਸਮਝ ਆ ਫਿਰ ਤੇ ਇਸ ਕਰਕੇ ਵੀ ਇਹ ਜਿਹੜੇ ਸਾਡੇ ਵੇ ਦੱਸੋ ਭਾਈ ਜਿਹੜੀ ਵੀ ਬਾਕੀ ਫੈਸਲਾ ਮੈਂ ਕਹਿੰਦਾ ਵੀ ਕੱਲ ਦਾ ਰੱਖ ਲਓ ਅੱਜ ਦਾ ਦਿਨ ਦੇ ਦੋ ਨਹੀਂ ਨਹੀਂ ਕੱਲ ਦਾ ਅੱਜ ਹੀ ਰੱਖੋ ਭਾਈ ਕੱਲ ਦੇ ਕੱਲ રોજ ਕੱਲ ਹੋ ਜਾਂਦੀ ਯਾਰ ਕੱਲ ਵੀ ਮੈਂ ਗੱਲ ਕਰੀ ਨਾ ਵਾਰਨਿੰਗ ਕੋਈ ਇਹਨਾਂ ਦੇ ਵਾਰਨਿੰਗ ਹੋਰ ਨਹੀਂ ਨਾ ਨਾ ਭਾਈ ਕੋਈ ਵਾਰਨਿੰਗ ਬਲੌਰ ਸੰਦੇ ਨਾਲ ਗੱਲ ਕਰੀ ਸੀ ਲੋਕਾਂ ਦਾ ਸਾਡੀ ਗੱਲ ਹੋ ਗਈ ਕੱਲ ਗੱਲ ਕਰੀ ਸੀ ਗੱਲ ਹੋ ਗਈ ਚੱਕਣਗੇ ਪਰਸੋਂ ਕਰ ਰੋਜ਼ ਗੱਲ ਹੁੰਦੀ ਹੈ ਕੋਈ ਗੱਲ ਨਹੀਂ ਹੁੰਦੀ ਇਹਨਾਂ ਦੀ ਕਰਨੇ ਬਣਾ ਪਾ ਲੈਣੀ ਸੋਨੇ ਵਰਗੀ ਜਿਹੜੀ ਕਣਕਾਂ ਮੰਡੀਆਂ ਦੇ ਵਿੱਚ ਰੁਲੀ ਜਾਂਦੀ ਹੈ ਪਰੇ ਜੀ ਦੇਖਦਾ ਜਿਵੇਂ ਵੀ ਸਾਡੇ ਕਿਸਾਨ ਭਰਾ ਅੱਜ ਮਸਲੇ ਦਾ ਹੱਲ ਕੱਢਣਗੇ ਵੀ ਧਰਨਾ ਅੱਜ ਹੀ ਲਾਉਣਾ ਜਾਂ ਕੱਲ ਨੂੰ ਲਾਉਣਾ ਪਰ ਸਰਕਾਰ ਨੂੰ ਸਖਸ਼ਤਾ ਬਣੀ ਸਾਡੀ ਜਿਹੜੀ ਵੀਡੀਓ ਆ ਥੋੜੇ ਟਾਈਮ ਤੱਕਰ ਸਰਕਾਰ ਕੋਲੇ ਤੇ ਪ੍ਰਸ਼ਾਸਨ ਕੋਲੇ ਪਹੁੰਚ ਜਾਣੀ ਆ ਇਹ ਪ੍ਰਸ਼ਾਸਨ ਹੁਣ ਦੇਖ ਲੈ ਵੀ ਇਹ ਮਸਲੇ ਦਾ ਹੱਲ ਕਰਨਾ ਜਾਂ ਨਹੀਂ ਕਰਨਾ ਨਹੀਂ ਫਿਰ ਐਵੇਂ ਜਿਹੜੇ ਝੂਠੇ ਵਾਅਦੇ ਝੂਠੇ ਲੋਕਾਂ ਨੂੰ ਮੀਡੀਆ ਦੇ ਵਿੱਚ ਡਰਾਮੇ ਕਰੀਏ ਨਾ ਉਹ ਡਰਾਮੇ ਕਰਨੇ ਬੰਦ ਕਰਨ ਅਸੀਂ ਪਿੰਡਾਂ ਦੇ ਵਿੱਚ ਵੋਟਾਂ ਦਾਉਣ ਸਮਾਂ ਅਸੀਂ ਪਿੰਡਾਂ ਦੇ ਵਿੱਚ ਵੋਟਾਂ ਨੂੰ ਨਹੀਂ ਵੰਡ ਦੇਣਾ ਸਾਡੇ ਸਮੱਸਿਆਵਾਂ ਨੇ ਸਾਡੇ ਸਮੱਸਿਆਵਾਂ ਦਾ ਹੱਲ ਕਰਨ ਸਾਡਾ ਕਣਕ ਦੀ ਕਿੰਨੀ ਮੰਗ ਆ ਪੂਰੀ ਦੁਨੀਆ ਦੇ ਵਿੱਚ ਕਣਕ ਦੀ ਮੰਗ ਆ ਕਿ ਪੰਜਾਬ ਦਾ ਇੰਨਾ ਨਾਲ ਜਿਹੜਾ ਕਿ ਇਹ ਚਾਹੁੰਦੇ ਨੇਗੇ ਹੁਣ ਜਿਹੜਾ ਪਿਛਲੇ ਦਿਨਾਂ ਦੇ ਵਿੱਚ ਬਿੱਲ ਆਇਆ ਜਿਹੜੀ ਕਿ ਕਿੰਨੇ ਨੇ ਲੈਟਰ ਪਾਸ ਕੀਤਾ ਸੀਗਾ ਇਹ ਅਸਲ ਦੇ ਵਿੱਚ ਜਿਹੜੇ ਕਾਨੂੰਨ ਨੇਗੇ ਉਹ ਕਾਨੂੰਨਾਂ ਨੂੰ ਅੰਦਰ ਖਾਤੇ ਸਾਰੇ ਪਾਸ ਕਰਾਉਣਾ ਚਾਹੁੰਦੇ ਨੇ ਇਹ ਗੱਲ ਸਾਰੇ ਪੰਜਾਬ ਦੇ ਕਿਸਾਨ ਮਜ਼ਦੂਰ ਸਮਝ ਜਾਣ ਅਸੀਂ ਪੋਲਿਟਿਕਲ ਪਾਰਟੀਆਂ ਦੇ ਹੱਥ ਠੋਕੇ ਬਣੀ ਫਿਰਦੇ ਆ ਇਹ ਰੋਲਣ ਦਾ ਕਾਰਨ ਇੱਕ ਹੀ ਆ ਕਿਸਾਨਾਂ ਨੂੰ ਮੰਡੀਆਂ ਦੇ ਵਿੱਚ ਰੋਲਣ ਦਾ ਕਾਰਨ ਇਹ ਆ ਵੀ ਕਿਸਾਨ ਰੋਲਣਾ ਰੁਲ ਕੇ ਜਿਹੜੀਆਂ ਕਿ ਕਣਕ ਆਪਣੀ ਸੈਲੂਆਂ ਦੇ ਵਿੱਚ ਲੈ ਕੇ ਜਾਣ ਅਡਾਨੀਆਂ ਅਡਵਾਨੀਆਂ ਦੇ ਲੈ ਕੇ ਜਾਣ ਇਹ ਅਸਲ ਦੇ ਵਿੱਚ ਤੁਸੀਂ ਇਸ ਕਹਾਣੀ ਨੂੰ ਸਮਝ ਨਹੀਂ ਰਹੇ ਕਹਾਣੀ ਕੀ ਆ ਕਹਾਣੀ ਇਹ ਹੈ ਕਿ ਜਿੰਨਾ ਰੁਲਣਗੇ ਸਿੱਧੀ ਟਰਾਲੀ ਉੱਤੇ ਲੈ ਕੇ ਜਾਣ ਇਹ ਸਮੱਸਿਆ ਪੰਜਾਬ ਸਰਕਾਰ ਦੀ ਸੈਂਟਰ ਗਵਰਨਮੈਂਟ ਦੀ ਸਮੱਸਿਆ ਹੈ ਆ ਬਾਈ ਸਿਰਫ ਇਹਨਾਂ ਨੇ ਆ ਜਿਹੜੇ ਆ ਇਹਦੀ ਸਲਾਈ ਹੁੰਦੀ ਹੈ ਮਸ਼ੀਨ ਨਾਲ ਕਣਕ ਦੀ ਇਹ ਹਜੇ ਤੱਕ ਐਡੀ ਵੱਡੀ ਮੰਡੀ ਦੇ ਵਿੱਚੋਂ 12 ਗੱਡੀਆਂ ਗਈਆਂ ਨੇ ਹਾਂਜੀ ਇਹ ਕਹਿੰਦੇ ਵੀ ਸੇਬੇ ਨਾਲ ਸਿਉਂ ਉਹ ਕਣਕ ਸੈਲੋਂਾਂ 'ਚ ਜਾ ਰਹੀ ਹੈ ਜੀ ਤਾਂ ਕਰਕੇ ਕਣਕ ਨਹੀਂ ਚੱਕ ਰਹੇ ਇਹ ਤੁਸੀਂ ਮੇਰੇ ਸਾਰੇ ਜਿੰਨੇ ਵੀ ਮੇਰੇ ਕਿਸਾਨ ਮਜ਼ਦੂਰ ਭਰਾ ਖੜੇ ਹੋ ਸਮੱਸਿਆ ਆਇਆ ਮੇਰੇ ਵੀਰੋ ਤੁਹਾਡੀ ਮਜ਼ਦੂਰਾਂ ਦੇ ਨਾਲੇ ਲੇਬਰ ਖਤਮ ਕਰਨੀ ਆ ਕਿਸਾਨਾਂ ਨੂੰ ਇੱਥੇ ਵਿਹਲੇ ਕਰਕੇ ਹੱਥ ਦੇ ਵਿੱਚ ਠੂਠਾ ਫੜਾਉਣਾ ਕਿ ਕਿਸਾਨ ਜਿਹੜੇ ਕਿ ਜਿਹੜਿਆ ਕੁਝ ਟਰਾਲੀਆਂ ਲੈ ਕੇ ਜਾ ਰਹੇ ਨਾ ਮੈਂ ਦੇਖਿਆ ਸੀਗਾ ਵੀਡੀਓ ਦੇ ਵਿੱਚ ਕਿਉਂਕਿ ਹਰ ਇੱਕ ਬੰਦਾ ਚਾਹੁੰਦਾ ਕਿ ਸੀ ਮੈਂ ਘੰਟੇ ਦੇ ਵਿੱਚ ਫ੍ਰੀ ਹੋ ਜਾਾਂ ਇੱਥੇ ਤੁਹਾਨੂੰ ਰੋਲਣਗੇ ਜਿੱਨਾ ਤੁਹਾਨੂੰ ਜਲੀਲ ਕਰਨਗੇ ਫੇਰ ਵੀ ਤੁਸੀਂ ਉੱਤਰ ਨੂੰ ਉੱਤਰ ਨੂੰ ਜਾਵੋਗੇ ਨਾ ਦਾਨੀਆਂ ਦੇ ਸੈਲੋਂ ਨੂੰ ਤਾਂ ਹੀ ਜਾਓਗੇ ਨਾ ਇਸ ਕਰਕੇ ਇਹ ਤੁਹਾਨੂੰ ਜਿਹੜੇ ਝੰਡੇ ਦੇ ਵਿੱਚ ਡੰਡਾ ਪਾ ਕੇ ਆਪਣਾ ਜਿਹੜਾ ਕਿ ਪੰਜਾਬ ਦੀ ਆਪਣੀਆਂ ਮੰਡੀਆਂ ਆਪਣਾ ਪੰਜਾਬ ਦੇ ਜਮੀਨਾਂ ਬਚਾਉਣ ਲਈ ਤੁਹਾਨੂੰ ਲੜਨਾ ਪੈਣਾ ਹੈ ਤੁਹਾਨੂੰ ਸੜਕਾਂ ਤੇ ਆਉਣਾ ਪੈਣਾ ਤਾਂ ਹੀ ਤੁਹਾਡੀਆਂ ਫਸਲਾਂ ਚੱਕੀਆਂ ਜਾਣਗੀਆਂ ਹੁਣ ਇੱਕ ਚੀਜ਼ ਦਾ ਧਿਆਨ ਮਾਰੋ ਜਿੰਨੇ ਵੀ ਤੁਸੀਂ ਮੇਰੇ ਭਰਾ ਇੱਥੇ ਬੈਠੇ ਹੋ ਤੁਸੀਂ ਐਂ ਕਰੋ ਸੈਲੋ ਦੇ ਵਿੱਚ ਕਣਕ ਲੈ ਜਾਓ ਵੱਢ ਕੇ ਚਾਹੇ ਤੁਹਾਡੀ ਜਿੰਨੀ ਮਰਜ਼ੀ ਕਿੱਲੀ ਕਿੱਲੀ ਹੈ ਉੱਥੇ ਕੋਈ ਤੁਹਾਡਾ ਮੀਟਰ ਨਹੀਂ ਰਾਜਾਂਦਾ ਨਾਲੇ ਤੁਹਾਨੂੰ 50 ਰੁਪਏ ਰੇਟ ਵੱਧ ਮਿਲੂਗਾ ਨਾਲੇ ਤੁਹਾਨੂੰ 50 ਰੁਪਏ ਜਿਹੜਾ ਰੇਟ ਉੱਤੇ ਵੱਧ ਮਿਲ ਰਿਹਾ ਸੈਲਵਾਂ ਦੇ ਵਿੱਚ ਪਰ ਤੁਹਾਨੂੰ ਉੱਥੇ ਉੱਥੇ ਤੁਸੀਂ ਲੈ ਜਾਓ ਤੁਹਾਡੀ ਜਾਣ ਸਾ ਟਰਾਲੀ ਲਾ ਦੇਣਗੇ ਪਰ ਕਾਰਨ ਇਹੀ ਆ ਕਿ ਜਿਹੜੇ ਸਾਡੇ ਆਪਾਂ ਇੰਨਾ ਟਾਈਮ ਪਿੰਡ ਤੇ ਰਹਿੰਦੇ ਰਹਿੰਦੇ ਜਾਂ ਆਪਣੇ ਕਿਸਾਨ ਲੀਡਰ ਪਿੰਡ ਤੇ ਰਹਿੰਦੇ ਇਹੀ ਗੱਲ ਤੁਹਾਨੂੰ ਸਮਝਾਉਣ ਲਈ ਪਿੰਡ ਤੇ ਰਹਿੰਦੇ ਨੇ ਵੀ ਤੁਹਾਡਾ ਮੰਡੀ ਕਰਨ ਜਿਹੜਾ ਖਤਮ ਕਰਨਾ ਆਰਤੀਆ ਵਰਗੇ ਵੀ ਵੇਲਾ ਆਓ ਜੀ ਤੁਸੀਂ ਵੀ ਆਓ ਲਾਲਾ ਜੀ ਮੜਾ ਜਾ ਤਰਾ ਕੇ ਦੱਸੋ ਵੇਲੇ ਤੁਸੀਂ ਵੀ ਹੋਵੋਗੇ ਆਓ ਜੀ ਹਾਂਜੀ ਕੀ ਸਮੱਸਿਆ ਮੜਾ ਜਾ ਕਿਸਾਨਾਂ ਮਜ਼ਦੂਰਾਂ ਤੇ ਸਾਡੇ ਆੜਤੀਆ ਸਾਹਿਬ ਨੇ ਵੀ ਗੱਲ ਕਰਨੇ ਹਾਂਜੀ ਸਾਡੀ ਸਮੱਸਿਆ ਇਹ ਹੈ ਜੀ ਸਾਨੂੰ 12 ਮੌਨਚਰ ਤੱਕ ਕਿੰਨੇ ਨੇ ਪਰਮਿਸ਼ਨ ਦਿੱਤੀ ਹੈ ਹਾਂਜੀ ਜੇ 12.1 ਹੋ ਜਾਂਦਾ ਇਨਸਪੈਕਟਰ ਸਾਹਿਬ ਬੋਲੀ ਨਹੀਂ ਲਾਂਦੇ ਹਾਂਜੀ ਤੁਸੀਂ ਪੜੇ ਲਿਖੇ ਹੋ ਮੈਨੂੰ ਇੱਕ ਗੱਲ ਦੱਸੋ ਵੀ ਜੇਕਰ ਜਿਹੜੀ ਆਹ ਹੀ ਕਣਕ ਆ ਜੇ ਅਸੀਂ ਸੈਲੋ ਦੇ ਵਿੱਚ ਲੈ ਜਾਂਦੇ ਹਾਂ ਉੱਥੇ ਜਾਣ ਸਰ ਤ올ਦੀ ਉੱਥੇ ਕੀ ਫਰਕ ਹੈ ਇਸ ਦੀ ਨੂੰ ਕੀ ਸਮਝ ਤੁਸੀਂ ਇਹ ਤਾਂ ਫਿਰ ਹੁਣ ਅਡਵਾਨੀਗੜ੍ਹ ਦੇ ਗੁਰੂ ਗ੍ਰੋਪ ਦੇ ਹੱਥ ਤੇ ਮੰਡੀ ਜਾਣੇ ਚਾਹੁੰਦੇ ਨੇ ਕਿ ਸਰਕਾਰ ਜਿਹੜਾ ਆਪਣਾ ਜਿਹੜਾ ਆਪਣਾ ਆੜਤੀਆ ਕਿਸਾਨਾਂ ਦਾ ਰਸਤਾ ਚੱਲਦਾ ਆ ਰਿਹਾ ਪਿਛਲੇ ਦਿਨਾਂ ਦੇ ਵਿੱਚ ਆ ਜਿਹੜਾ ਪੰਜਾਬ ਦਾ ਪ੍ਰਧਾਨ ਸੀਗਾ ਆਪਣਾ ਆਰਟੀ ਅਜੂਕੇਸ਼ਨ ਦਾ ਹੁਣ ਇਹ ਕਿੰਨਾ ਡੱਟ ਕੇ ਵਿਰੋਧ ਕਰਿਆ ਆਰਟੀ ਵੀ ਜਿਹੜਾ ਸੜਕਾਂ ਦੇ ਉੱਪਰ ਆਏ ਨੇ ਵੀ ਜਿਹੜੀ ਇਹਨਾਂ ਨੇ ਇੱਕ ਲੈਟਰ ਜਾਰੀ ਕਰੀ ਸੀਗੀ ਕਿ ਅਸੀਂ ਉਹਦਾ ਸਖਤ ਵਿਰੋਧ ਕਰਦੇ ਆਂ ਕਿਸੀਂ ਸੈਲੋਨ ਕਣਕ ਨਹੀਂ ਦੇਣ ਦੇਵਾਂਗੇ ਹਾਂਜੀ ਅਸੀਂ ਵਿਰੋਧ ਕੀਤਾ ਸੀ ਸਾਡੀ ਐਸੋਸੀਏਸ਼ਨ ਨੇ ਵਿਰੋਧ ਕੀਤਾ ਸੀਗਾ ਲੇਕਿਨ ਸਰਕਾਰਾਂ ਨੇ ਝੂਠੇ ਲਾਰੇ ਲਾਈ ਜਾਂਦੀਆਂ ਨੇ ਬਾਅਦ ਚ ਬਦਲ ਜਾਂਦੀਆਂ ਨੇ ਮਤਲਬ ਕਿ ਜਦੋਂ ਹੁਣ ਸਾਨੂੰ ਡਾਇਰੈਕਟਰ ਕੱਢ ਦਿੰਦੇ ਨੇ ਉਹ ਵੀ ਆਹ ਕੰਮ ਨਹੀਂ ਕਰਨਾ ਹੁਣ ਪਹਿਲਾਂ ਸਾਨੂੰ ਮਸ਼ੀਨੀ ਸਲਾਈ ਦਿੱਤੀ ਸੀ ਇਹਨਾਂ ਨੇ ਹੁਣ ਸਾਨੂੰ ਕੱਚੀ ਸਲਾਈ ਤੇ ਸਾਨੂੰ ਕੱਚੀ ਸਲਾਈ ਵਾਸਤੇ ਮਜ਼ਦੂਰੀ ਨਹੀਂ ਮਿਲ ਰਹੀ ਜਿਹੜੇ ਕੱਚੀ ਸਲਾਈ ਵਾਲੇ ਨੇ ਅੱਛਾ ਅਸੀਂ ਬਹੁਤ ਔਖੇ ਆ ਹੁਣ ਬਹੁਤ ਔਖੇ ਕਿ ਹੁਣ ਦੀ ਲਿਫਟਿੰਗ ਦਾ ਚੱਕਰ ਕੀ ਆ ਵੀ ਜਿਹੜੀ ਕੱਚੀ ਸਲਾਈ ਹੈ ਇਹ ਮਸ਼ੀਨ ਤਾਂ 1 ਮਿੰਟ ਤੇ 5 ਬੋਰੀਆਂ ਸੌਂਦੀ ਹੈ ਜਿਹੜੀ ਕੱਚੀ ਸਲਾਈ ਹੈ ਉਹ 1 ਮਿੰਟ 'ਚ 1 ਬੋਰੀ ਸੌਂਤੀ ਜਾਂਦੀ ਹੈ ਜਿਵੇਂ ਮੰਡੀਆਂ 'ਚ ਕਣਕ ਰੋਲ ਨਹੀਂ ਮਜ਼ਦੂਰਾਂ ਦੀਆਂ ਮੁਸੀਬਤਾਂ ਥੋੜੇ ਆਰਤੀ ਦੇ ਮੁਸੀਬਤਾਂ ਨੇ ਜਿਹੜੀਆਂ ਇਹ ਮੁਸੀਬਤਾਂ ਜਿਹੜੀਆਂ ਤੁਹਾਨੂੰ ਦਿੱਕਤਾਂ ਆ ਰਹੀਆਂ ਨੇ ਤੁਸੀਂ ਇਹ ਚੀਜ਼ ਸਮਝਦੇ ਹੋ ਵੀ ਜਿਹੜਾ ਥੋੜਾ ਮੰਡੀਕਰਨ ਖਤਮ ਕਰਨ ਦੇ ਚਾਲਾਂ ਲੱਗੀਆਂ ਇਹ ਇਹ ਬਿਲਕੁਲ ਮੰਡੀਕਰਨ ਖਤਮ ਕਰਨ ਦਾ ਚਾਲਾ ਗਵਰਨਮੈਂਟ ਦੀ ਉਸ ਤੋਂ ਬਾਅਦ ਕੀ ਹੈ ਜੀ ਜੇ ਸਾਡੇ ਸਾਰੇ ਸਿਸਟਮ ਅਸੀਂ ਇੱਕੇ ਨਾਲ ਚੱਲਾਂਗੇ ਤਾਂ ਅਸੀਂ ਹਾਰਾਂਗੇ ਨਹੀਂ ਕਦੇ ਕਦੇ ਵੀ ਨਹੀਂ ਹਾਰਾਂਗੇ ਮੇਰੀ ਗੱਲ ਚੱਕਰ ਗਿਆ ਜੀ ਹੁਣ ਮੰਨ ਲਓ ਵੀ ਕਿਸਾਨ ਬੈਠੇ ਨੇ ਸਾਡੇ ਕੋਲੇ ਸਭ ਤੋਂ ਪਹਿਲਾਂ ਮੇਰੇ ਕਣਕਾਈ ਸੀਗੀ ਮੇਰੇ ਕਣਕ 9 ਆਪਣਾ ਅਪ੍ਰੈਲ ਦੇਈ ਆਈ ਹੋਈ 9 ਦੀ ਜਿਹੜੀ 9 ਨੂੰ ਮੇਰੇ ਕਣਕ ਆਈ ਸੀ ਉਹਦੀ ਬੋਲੀ ਇਹਨਾਂ ਨੇ 13 ਤਰੀਕ ਨੂੰ ਲਾਈ ਸੀ ਅੱਛਾ 13 ਨੂੰ ਕਹਿੰਦੇ ਮੌਂਚਰ ਵਾਧਾ ਹੈ ਫਿਰ ਇਹਨਾਂ ਨੇ 15 ਤਰੀਕ ਨੂੰ ਮੇਰੇ ਬੋਲੀ ਲਾਈ ਸੀਗੀ ਮੇਰੀ 15 ਤਰੀਕ ਵਾਲੀ ਜਿਹੜੀ ਬੋਲੀ ਹੋਈ ਹੈ 422 ਗੱਟਾਂ ਦੀ ਇੱਕ ਹੋਈ ਹੈ 901193 ਗੱਟਾਂ ਦੀ ਬੋਲੀ ਇੱਕ ਹੋਈ ਹੈ ਜਿਨ੍ਹਾਂ ਦੇ ਵਿੱਚੋਂ ਮਤਲਬ ਕਿ ਵੀ ਸਾਡੇ ਕੋਲ ਲਿਫਟਿੰਗ 480 ਗੱਟੇ ਹੋਏ ਨੇ ਅੱਜ ਤੱਕ 480 ਗੱਟੇ ਲਿਫਟਿੰਗ ਹੋਏ ਨੇ ਅੱਛਾ ਬਾਕੀ ਸਾਰੇ ਇੱਥੇ ਬਾਕੀ ਸਾਰੇ ਇੱਥੇ ਪਈ ਹੈ ਫਿਰ ਸਾਡੀ ਟਰੱਕ ਯੂਨੀਅਨ ਨਾਲ ਸਮਝੌਤਾ ਹੋਇਆ ਵੀ ਟਰੱਕ ਯੂ ਬਿਗੜਿਆ ਨੂੰ ਕਿਉਂ ਨਹੀਂ ਦਿੰਦੇ ਵੀ ਸਾਨੂੰ ਕੁਝ ਸਾਥ ਸਾਥ ਤੋਂ ਲਿਖ ਕੇ ਲੈਂਦਾ ਇਹਨਾਂ ਨੇ ਵੀ ਜੇ ਤੁਸੀਂ ਮਤਲਬ ਕਿ ਮਾਲ ਨਹੀਂ ਚਕਾਉਂਗੇ ਤੁਹਾਨੂੰ ਛੋਟ ਛੋਟ ਲਵਾਂਗੇ ਮੈਂ ਉੱਥੇ ਵਿਰੋਧ ਕੀਤਾ ਹਾਂ ਵੀ ਸਾਥ ਤੋਂ ਸਾਥ ਵੀ ਲਿਖ ਕੇ ਲੈ ਲਿਆ ਸਾਡੇ ਵਿੱਚੋਂ ਥੋੜੇ ਦੋ ਚਾਰ ਬੰਦੇ ਐਸੇ ਨੇ ਜਿਹੜੇ ਟਾਪਲੂਸੀ ਵਾਲੇ ਨੇ ਜੇ ਮੈਂ ਵਿਰੋਧ ਕਰਦਾ ਮੇਰਾ ਵਿਰੋਧ ਕਰਦੇ ਨੇ ਉਹ ਉਹ ਕੀ ਨੇ ਪਲਟੂ ਨੇ ਜੇ ਮੈਂ ਆਪਾਂ ਕਹਿੰਦੇ ਪਲਟ ਕੇ ਉਧਰ ਹੋਗੇ ਪਲਟ ਕੇ ਉਧਰ ਹੋਗੇ ਮੈਂ ਟ੍ਰੱਕ ਜੀ ਉਹਨਾਂ ਦੇ ਪ੍ਰਧਾਨ ਨੂੰ ਕਿਹਾ ਮਹਾਂ ਜੀ ਸਾਥੋਂ ਸਮੱਸਿਆ ਸਾਡੀ ਇਹ ਹੈ ਵੀ ਸਾਡੇ ਮਜ਼ਦੂਰ ਵੀ ਚੱਕਾ ਲਾਉਂਦੇ ਨੇ ਸਾਡੇ ਮਜ਼ਦੂਰ ਵੀ ਉਹ ਕਰਦੇ ਸਾਨੂੰ ਕਟੌਤੀ ਪਊਗੀ ਜਦੋਂ ਬੋਲੀ ਦੇ ਦਾਨ ਦਾਰੇ ਡੁੱਲਦੇ ਨੇ ਮੈਂ ਉੱਥੇ ਸਿਰਫ ਉਹਨਾਂ ਨੂੰ ਲਿਖ ਕੇ ਲੱਗਦਾ ਵੀ ਜੇ ਪੰਜ ਨਾ ਸਾਨੂੰ ਗੱਡੀਆਂ ਨਾ ਦਿੱਤੀਆਂ ਤਾਂ ਅਸੀਂ ਛੋਟੇ ਛੋਟੇ ਉਥੋਂ ਕਟਾਂਗੇ ਬਿਲਕੁਲ ਜਿਹੜੀਆਂ ਇਹ ਆਰਥਿਕ ਨੇ ਸਮੱਸਿਆਵਾਂ ਨੇ ਮਜ਼ਦੂਰਾਂ ਦੀ ਸਮੱਸਿਆ ਨਾਲ ਤੇ ਵੀ ਕਿਸਾਨਾਂ ਦੇ ਵੀ ਇਹ ਨਹੀਂ ਆ ਗੱਲ ਇਹ ਬਣਦੀ ਆ ਕਿ ਸਰਕਾਰ ਤੇ ਦੁਬਾਰੇ ਫਿਰ ਉਸ ਗੱਲ ਤੇ ਆਉਣਾ ਵੀ ਐਵੇਂ ਰੋਜ਼ ਹੀ ਕਹੀਏ ਦਿਨ ਹੁਣ ਤਾਂ ਵੋਟਾਂ ਦਾ ਸਮਾਂ ਨਾ ਉਧਰੋਂ ਮੀਡੀਆ ਦੇ ਵਿੱਚ ਵਾਰ-ਵਾਰ ਕਹਿੰਦੇ ਸਰਕਾਰ ਅਸੀਂ ਦਾਣਾ ਨਹੀਂ ਕਿਸਾਨਾਂ ਦਾ ਰਹਿਣ ਦਿੰਦੇ ਪਰ ਜਿਹੜੀ ਗਰਾਊਂਡ ਦੀ ਸੱਚਾਈ ਇਹ ਆ ਕਿਸਾਨ ਮੇਰੇ ਭਰਾਵੋ ਤੁਸੀਂ ਆਪਾਂ ਇਸ ਨੂੰ ਸਮਝੀਏ ਕਿਸਾਨ ਮਜ਼ਦੂਰ ਆਰਥਿਕ ਵਰਗ ਸਾਰੇ ਇਕੱਠੇ ਹੋ ਕੇ ਜਿਹੜੀ ਇਹ ਲੜਾਈ ਲੜੀਏ ਪੰਜਾਬ ਦੇ ਜਮੀਨਾਂ ਬਚਾਉਣ ਲਈ ਪੰਜਾਬ ਦਾ ਜਿਹੜਾ ਖੇਤੀਬਾੜੀ ਸੈਕਟਰ ਬਚਾਉਣ ਲਈ ਮੇਰੇ ਸਾਰੇ ਪੰਜਾਬ ਦੇ ਕਿਸਾਨਾਂ ਨੂੰ ਬੇਨਤੀ ਹੈ ਮਜ਼ਦੂਰਾਂ ਨੂੰ ਬੇਨਤੀ ਹੈ ਵੀ ਭਰਾਵੋ ਇਕੱਠੇ ਹੋ ਜਓ ਐਵੇਂ ਨਾ ਕੋਈ ਕਹਿੰਦਾ ਮੈਂ ਕਾਂਗਰਸੀਆਂ ਕੋਈ ਕਹਿੰਦਾ ਮੈਂ ਝਾੜੂ ਵਾਲਾਂ ਜੀ ਕੋਈ ਕਹਿੰਦਾ ਮੈਂ ਬਾਦਲਾਣਾ ਜੀ ਕੋਈ ਕਹਿੰਦਾ ਮੈਂ ਬੀਜੇਪੀ ਵਾਲਾ ਜਿੰਨਾ ਟਾਈਮ ਤੁਸੀਂ ਇਕੱਠੇ ਹੋ ਕੇ ਇਹਨਾਂ ਲੀਡਰਾਂ ਨੂੰ ਸਵਾਲ ਨਹੀਂ ਕਰਨ ਲੱਗਦੇ ਵੀ ਆ ਗਰਾਊਂਡ ਦੀ ਸਾਡੀ ਸੱਚਾਈ ਦੱਸੋ ਕੀ ਹੈ ਜਦੋਂ ਗਰਾਊਂਡ ਤੇ ਆਓਗੇ ਧਰਤੀ ਤੇ ਆ ਕੇ ਨੂੰ ਲੈ ਕੇ ਆਓਗੇ ਫੇਰ ਹੀ ਜਿਹੜੇ ਤੁਹਾਡੇ ਮਸਲਾਂ ਦੇ ਹੱਲ ਹੋਣਗੇ ਇਸ ਕਰਕੇ ਵੀਰ ਬਣ ਕੇ ਬੇਨਤੀ ਇਹ ਹੈ ਪਿੰਡਾਂ ਦੇ ਵਿੱਚ ਵੀ ਬੇਨਤੀ ਇਹ ਹੈ ਵੀ ਵੋਟਾਂ ਦਾ ਜਿਹੜਾ ਸਮਾਂ ਚੱਲ ਰਿਹਾ ਹੈ ਇਹ ਵੋਟਾਂ ਦੇ ਸਮਾਂ ਦੇ ਵਿੱਚ ਜਿਹੜਿਆ ਸਵਾਲ ਕਰੋ ਤਾਂ ਹੀ ਜਿਹੜੇ ਤੁਹਾਡੇ ਪੰਜਾਬ ਦੇ ਮਸਲੇ ਹੱਲ ਹੋਣਗੇ ਤਾਂ ਹੀ ਜਿਹੜੇ ਤੁਹਾਡੀਆਂ ਮੰਡੀਆਂ ਵੱਸ ਸਕਦੀਆਂ ਨੇਗੀਆਂ ਆਓ ਜਿਹੜੇ ਸਾਡੇ ਕੇ ਬਾਰਡਰਾਂ ਦੇ ਉੱਪਰ ਚੱਲ ਰਹੇ ਧਰਨੇ ਉਹਨਾਂ ਦੇ ਵਿੱਚ ਸਾਥ ਦਿਈਏ ਆਪਾਂ ਇਕੱਠੇ ਹੋ ਕੇ ਜਿਹੜੀ ਆਪਣੀ ਪੰਜਾਬ ਦੀ ਐਮਐਸਪੀ ਦੀ ਵੀ ਜਿਹੜੀ ਲੜ ਜਿੱਥੇ ਬੰਦਿਆਂ ਨੂੰ ਨਾਲ ਸਾਥ ਦਈਏ ਸਾਡੀ ਮੇਰੀ ਬੇਨਤੀ ਇਹੀ ਹੁੰਦੀ ਆ ਅਸੀਂ ਹਰ ਇੱਕ ਸਟੇਜ ਤੇ ਜਾ ਕੇ ਹਰ ਇੱਕ ਧਰਨੇ ਦੇ ਵਿੱਚ ਜਾ ਕੇ ਇਹੀ ਕਹਿਣਾ ਹੁੰਦਾ ਵੀ ਕਿਸਾਨ ਜਿੱਥੇ ਬੰਦਿਆਂ ਵੇਸ ਇੱਕ 50 ਨੇਗੀਆਂ ਉਹਨਾਂ ਦਾ ਕਿਸੇ ਦਾ ਵਿਰੋਧ ਕਰਨ ਦਾ ਹੱਕ ਨਹੀਂ ਸਾਡਾ ਵਿਰੋਧ ਕਰਨਾ ਜਿਹੜਾ ਕਿ ਪੋਲਿਟਿਕਲ ਪਾਰਟੀਆਂ ਦਾ ਰਾਜ ਕਰਤਾ ਸ਼੍ਰੇਣੀ ਦਾ ਵਿਰੋਧ ਕਰਨਾ ਹੱਕ ਬਣਦਾ ਆਫ ਦੇ ਵਿੱਚ ਜਿੰਨੀਆਂ ਵੱਧ ਜਿੱਥੇ ਬੰਦਿਆਂ ਹੋਣਗੀਆਂ ਅਸੀਂ ਉਹਨੇ ਤਾਕਤਵਰ ਹੋਵਾਂਗੇ ਸਾਰੀਆਂ ਜਿੱਥੇ ਬੰਦਿਆਂ ਇਕੱਠੇ ਹੋ ਕੇ ਜਿਹੜੀਆਂ ਪੰਜਾਬ ਦੇ ਕਿਸਾਨੀ ਦੀ ਤੇ ਆਪਣੀ ਮਜ਼ਦੂਰੀ ਦੀ ਲੜਾਈ ਲਾੜੀ ਰਹੀਆਂ ਨੇਗੀਆਂ ਆ ਮਜ਼ਦੂਰ ਭਰਾਵਾਂ ਨੂੰ ਮੈਂ ਇੱਕ ਗੱਲ ਕਹਿਣਾ ਚਾਹੁੰਦਾ ਮੇ ਲੀਡਰ ਸਾਨੂੰ ਪਾੜ ਰਹੇ ਨੇ ਆਫਤ ਦੇ ਵਿੱਚ ਅਸੀਂ ਬਾਰਡਰਾਂ ਦੇ ਉੱਪਰ ਧਰਨਾ ਲਾਈ ਬੈਠੇ ਆ ਉਸ ਜਿਹੜਾ ਕਿ ਮੰਗ ਦੇ ਵਿੱਚੋਂ ਮੁੱਖ ਮੰਗ ਜਿਹੜੀ ਮਜ਼ਦੂਰਾਂ ਦੇ ਜਿਹੜੀ ਕਿ ਆਪਣੇ ਕਰਜ਼ੇ ਦੀ ਹੈ ਤੇ ਅਗਲੀ ਜਿਹੜੀ ਕਿ ਜਿਹੜੀ ਦਿਹਾੜੀ ਦੀ ਮੰਗ ਆ ਵਧਾਉਣ ਦੀ ਜਿਹੜੀ ਕਿ ਸਾਡੀ ਆਪਣਾ ਚੱਲਦਾ ਆਪਣਾ ਮਨਰੇਗਾ ਸਕੀਮ ਚੱਲਦੀ ਆ ਉਹਦੇ ਵਿੱਚ ਦਿਹਾੜੀ ਬਣਾ ਵਧਾਉਣ ਦੀ ਮੰਗ ਆ ਇਹ ਮੰਗਾਂ ਨੂੰ ਲੈ ਕੇ ਉੱਥੇ ਕਿਸਾਨ ਬੈਠੇ ਨੇਗੇ ਤੁਹਾਨੂੰ ਆ ਕੇ ਇੱਥੇ ਲੀਡਰ ਪਾਰਟ ਦੇਣਗੇ ਆ ਕੇ ਉੱਥੇ ਦਾ ਇਕੱਲੇ ਕਿਸਾਨ ਬੈਠੇ ਨੇ ਪਰ ਕਿਸਾਨ ਤੁਹਾਡੀਆਂ ਮੰਗਾਂ ਲੈ ਕੇ ਖਿਆਲ ਰੱਖਿਆ ਕਰੋ ਸਾਰੇ ਜਣੇ ਆਓ ਜਿਹੜਾ ਆਪਾਂ ਆਪਣੀ ਇਕੱਠੇ ਹੋ ਕੇ ਲੜਾਈ ਲੜੀਏ ਸਰਕਾਰ ਨੂੰ ਸਖਤ ਤਾਬਣੀਆਂ ਨਹੀਂ ਤਾਂ ਧਰਨਾ ਅੱਜ ਹੀ ਬਟੰਗ ਨਹੀਂ ਕੱਲ ਤੋਂ ਧਰਨਾ ਪੱਕਾ ਹੈ ਬਰਨਾਲਾ ਵੱਡਾ ਰੋਡ ਵੀ ਜਾਮ ਕਰਾਂਗੇ ਪਿੰਡ ਵਾਲਾ ਰੋਡ ਵੀ ਜਾਮ ਕਰਾਂਗੇ ਸਾਰੇ ਰੋਡ ਜਾਮ ਕਰਾਂਗੇ ਜੇ ਮਸਲੇ ਦਾ ਹੱਲ ਨਾ ਕੀਤਾ ਗਿਆ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਬਸਕ੍ਰਾਈਬ ਟੂ 1 ਇੰਡੀਆ ਚੈਨਲ ਐਂਡ ਨੈਵਰ ਮਿਸ ਐਨ ਅਪਡੇਟ